ਮੇਰਾ ਨਾਮ ਨੀਸ਼ਾ ਚੋਹਾਨ ਹੈ ਮੈਂ ਪਿੰਡ ਪੈਣ ਮਿਲਵਾਂ ਦੀ ਰਹਿਣ ਵਾਲੀ ਆ ਮੇਰੇ ਹਸਬੰਦ ਦੀਪਕ ਸਿੰਘ ਉਹ ਅਮੋਲ ਕੰਪਨੀ ਜੌਬ ਕਰਦੇ ਆ ਕੱਲ ਤਕਰੀਬਨ ਕੋਈ ਸ਼ਾਮੀ 6:30 8 ਵਜੇ ਦੀ ਗੱਲ ਹੈ ਮੇਰੇ ਬੱਚੇ ਦੋ ਤੇ ਮੇਰੇ ਫਾਦਰ ਸਾਹਿਬ ਘਰ ਸੀਗੇ ਤੇ ਘਰ ਕੋਈ ਨਹੀਂ ਸੀ ਤੇ ਇਹਨਾਂ ਸਾਡੇ ਸਾਹਮਣੇ ਗਵਾਂਡ ਵਾਲੇ ਉਹ ਸਾਡੇ ਘਰ ਆਏ ਆ ਤੇ ਉਹਨਾਂ ਮੇਨ ਮਾਰਕੋਟਾਈ ਕੀਤੀ ਉਸ ਉਹਨਾਂ ਦੀ ਕੋਈ ਪਹਿਲੀ ਰੰਜਿਸ਼ ਹੈਗੀ ਸੀ ਸਾਡੇ ਅੱਜ ਤੋਂ ਕੋਈ 2-4 ਮਹੀਨੇ ਪਹਿਲਾਂ ਰਾਜਨੀਤੀ ਦੀ ਪ੍ਰੋਬਲਮ ਇਹ ਕਿ ਇਹਨਾਂ ਨੇ ਸਾਡੇ ਗੇਟ ਅੱਗੇ ਕੁਰਸੀ ਰਖਾਈ ਸੀ ਉਹ ਕੁਰਸੀ ਅਸੀਂ ਐਸਐਸਪੀ ਅੱਗੇ ਪਹਿਲਾਂ ਐਸਐਚਓ ਦੇ ਪੇਸ਼ ਹੋਏ ਆਂ ਔਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਸ ਤੋਂ ਬਾਅਦ ਅਸੀਂ ਐਸਐਸਪੀ ਅੱਗੇ ਪੇਸ਼ ਹੋਏ ਆਂ ਉਹ ਉੱਥੇ ਸਾਡੀ ਜਾ ਕੇ ਜਿਹੜੀ ਮਲਬੀ ਰਾਜਨਾਮਾ ਹੋਇਆ ਤੇ ਕੁਰਸੀ ਜਿਹੜੀ ਆਪਾਂ ਚੁਕਵਾਈ ਉਹ ਵੀ ਤਕਰੀਬਨ 3 ਮਹੀਨੇ ਪਹਿਲਾਂ ਉਸ ਵਾਰ ਗੱਲ ਕੀ ਗੱਲ ਹੋਈ ਹੈ ਕੱਲ ਇਹ ਸਾਡੇ ਗੇਟ ਦੇ ਅੱਗੇ ਆਏ ਆ ਸਾਡਾ ਗੇੜ ਖੜਕਾਇਆ ਜੋਰ-ਜੋਰ ਦੀ ਰਾਨੀ ਜਦੋਂ ਮੈਂ ਗੇਟ ਖੋਲਿਆ ਆ ਗੇਟ ਖੋਲਣ ਤੋਂ ਬਾਅਦ ਸਭ ਤੋਂ ਪਹਿਲਾਂ ਉਹਨਾਂ ਦੀ ਬੇਟੀ ਤਾਨੀ ਆ ਉਹ ਅੰਦਰ ਆਈ ਆ ਤਾਨੀ ਨੇ ਆ ਕੇ ਪਹਿਲਾਂ ਮੇਰੇ ਥੱਪੜ ਮਾਰਿਆ ਆ ਉਸ ਤੋਂ ਬਾਅਦ ਫਿਰ ਉਹਨਾਂ ਦਾ ਬੇਟਾ ਹਰਸ਼ ਅਰਸ਼ਦੀਪ ਸਿੰਘ ਆਇਆ ਫਿਰ ਪਿੰਕੀ ਦੇਵੀ ਆਈ ਹੈ ਰੋਸ਼ੀ ਰੋਸ਼ਨ ਲਾਲ ਆਇਆ ਇਹ ਸਾਰੇ ਅੰਦਰ ਆਏ ਹੈ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਹੈ ਉਹ ਸਾਰੀ ਰਿਕਾਰਡਿੰਗ ਜਿਹੜੀ ਸੀਸੀਟੀਵੀ ਕਮਰੇ ਵਿੱਚ ਹੋ ਗਈ ਦੀ ਹੈ ਇਹਨਾਂ ਨੇ ਪਹਿਲਾਂ ਮੈਨੂੰ ਚੰਗਾ ਮਰਫੀ ਮੇਰਾ ਗਾਲਾ ਕੁੱਟਣ ਦੀ ਕੋਸ਼ਿਸ਼ ਕੀਤੀ ਹੈ ਦੇਖੋ ਮੇਰੇ ਨਿਸ਼ਾਨ ਵੇ ਦੇ ਆ ਠੀਕ ਹੈ ਉਸ ਤੋਂ ਬਾਅਦ ਮੇਰਾ ਇਹ ਜਿਹੜਾ ਮੂੰਹ ਹੈ ਇਹ ਇਹਨਾਂ ਨੇ ਘੋਟਿਆ ਚੰਗੀ ਤਰ੍ਹਾਂ ਇਹ ਨਿਸ਼ਾਨ ਸਾਰੇ ਪੇ ਦੇ ਮੇਰੇ ਬਾਦ ਵਿੱਚ ਜਦੋਂ ਮੈਨੂੰ ਇਹਨਾਂ ਨੇ ਮੇਰੇ ਸੋਹਰਾ ਸਾਹਿਬ ਮੈਨੂੰ ਖਿੱਚੇ ਘਰੀ ਅੰਦਰ ਨੂੰ ਵੀ ਮਤਲਬ ਕਿ ਤੈਨੂੰ ਬਾਹਰ ਨਾ ਲੈ ਕੇ ਜਾਣ ਤੇ ਰਹਿਣਾਂ ਨੇ ਜਿਆਦਾ ਮਤਲਬ ਘੋਟਣਾ ਦੇ ਨੂੰ ਬਟ ਇਹਨਾਂ ਨੇ ਮੈਨੂੰ ਖਿੱਚ ਇਹ ਛੇ ਜਾਣੇ ਸੀ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਆ ਤੇ ਮੈਂ ਮਤਲਬ ਪਿੱਛੇ ਨੂੰ ਦੌੜੇ ਕਰਦੀ ਆ ਬਟ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਬਾਹਰ ਜਾ ਕੇ ਇਹਨਾਂ ਦੇ ਹਸਬੰਦ ਵੀ ਉੱਥੇ ਹੀ ਗਿਸਾਰੇ ਇਹਨਾਂ ਦਾ ਬੇਟਾ ਜਿਹੜਾ ਆਸ਼ਿਸ਼ ਦੀਪ ਹੈਗਾ ਆ ਉਹਨੇ ਮੇਰੇ ਪਹਿਲਾਂ ਇਹ ਚੁੰਨੂ ਤਾਰ ਦੇ ਥਲੇ ਸੁੱਤੀ ਹੈਗੀ ਆ ਤੇ ਬਾਅਦ ਵਿੱਚ ਮੇਰੇ ਕੱਪੜੇ ਪਾੜੇ ਸਾਰੇ ਤੇ ਮੇਰੀ ਛਾਤੀ ਉੱਤੇ ਬੈਠਿਆ ਉਹ ਉੱਥੇ ਸਾਰੇ ਗਵਾਹ ਹੈਗੇ ਆ ਸਭ ਜਿਹੜਾ ਆ ਉਹ ਗਵਾਹ ਉੱਥੇ ਮੇਰਾ ਦੇਵਰ ਆ ਉਹ ਸੁਵਾਦ ਉਹਨੇ ਮੇਰੇ ਜਦੋਂ ਕੱਪੜੇ ਪਾੜੇ ਆ ਮੇਰੇ ਇੱਥੇ ਗਲਾ ਘੋਟਿਆ ਆ ਮੇਰੇ ਇੱਥੇ ਬੈਠਿਆ ਤੇ ਮੇਰੇ ਕੰਨ ਵਿੱਚ ਮੈਨੂੰ ਕੋਈ ਹੋਸ਼ ਨਹੀਂ ਮੈਨੂੰ ਕੀ ਹੋਇਆ ਤਾਂ ਮੇਰੇ ਹੱਥ ਫੜਦੇ ਹੀ ਰੋਸ਼ਨ ਨੇ ਰੋਸ਼ਨ ਲਾਲ ਜਿਹੜਾ ਆ ਉਹਨੇ ਮੇਰੇ ਹੱਥ ਫੜਦੇ ਤੇ ਮੇਰੇ ਮੂੰਹ ਤੇ ਚਪੇੜਾਂ ਦੀ ਚਪੇੜਾ ਵੱਜੇ ਗਈ ਮੈਂ ਕੱਲੀ ਹੈਗੀ ਸੀ ਘਰ ਮੇਰੇ ਸਹੁਰਾ ਸਾਹਿਬ ਵਿਚਾਰੇ ਬਜ਼ੁਰਗ ਹੈਗੇ ਆ ਉਹ ਗੇਟ 'ਚ ਖੜੇ ਹੋ ਕੇ ਰੋਲਾ ਪਾ ਰਹੇ ਸੀ ਛੜ ਦੋ ਛੜ ਦੋ ਇਹਨਾਂ ਨੇ ਮੇਰੇ ਸਹੁਰਾ ਸਾਹਿਬ ਦੇ ਵੀ ਦੋ ਤਿੰਨ ਥੱਪੜ ਮਾਰੇ ਆ ਉਸ ਤੋਂ ਬਾਅਦ ਕੀ ਹੋਇਆ ਕਿ ਕੋਈ ਬਹੁਤ ਦੂਰਕਾਰ ਉਹ ਆਇਆ ਤੇ ਉਹਨੇ ਸਾਡੀ ਮਲਕੀ ਸਾਨੂੰ ਛੜਾਇਆ ਵੀ ਛੱਡੋ ਕੁੜੀ ਨੂੰ ਹੋਸ਼ ਨਹੀਂ ਆਗੀ ਉਹ ਮੈਨੂੰ ਚੁੱਕ ਕੇ ਮਲਬੀਂ ਦੇ ਲੈ ਕੇ ਚੱਲਿਆ ਇਹਨਾਂ ਨੇ ਮੇਰੀ ਜਿਹੜੀ ਪਿੰਕੀ ਦੇ ਵੀ ਉਹਨੇ ਮੇਰੇ ਲੱਤ ਮਾਰੀ ਤੇ ਮੈਂ ਫੇਰ ਆਪਣੇ 베ੜੇ ਜਾ ਪਈਆਂ 베ੜੇ ਜਾਣ ਦੇ ਬਾਅਦ ਵੀ ਇਹਨਾਂ ਨੇ ਮਲਲਕੀ ਫੇਰ ਕੁੱਟਣਾ ਸ਼ੁਰੂ ਕੀਤਾ ਮੈਨੂੰ ਮੈਨੂੰ ਖਿੱਚ ਕੇ ਲੱਤੋ ਫੇਰ ਲੱਗੀ ਹੈ ਬਾਸ ਸੀਸੀਟੀਵੀ ਕੈਮਰੇ 'ਚ ਸਭ ਕੁਝ ਰਿਕਾਰਡਿੰਗ ਹੈਗੀ ਉਹਦੀ ਚੈਨੀ ਸੀ ਕਿ ਮੈਂ ਗੱਲ ਚ ਪਾਈ ਦੀ ਸੀ ਉਹ ਮੇਰੀ ਚੈਨੀ ਮੇਰੀ ਗੱਲ 'ਚ ਹੈ ਨਹੀਂ ਮੇਰਾ ਫੋਨ ਇਹ ਵੀ ਮੇਰਾ ਫੋਨ ਉਹਨੇ ਖੋਲਿਆ ਤਾਂ ਸੀ ਇਹ ਅੱਧੇ ਘੰਟੇ ਬਾਅਦ ਮੈਨੂੰ ਮੇਰਾ ਫੋਨ ਹੋ ਤੱਕ ਕਿਸੇ ਨੇ ਲੈਗਮੈਂਟ ਦਿੱਤਾ ਬਟ ਮੇਰੀ ਚੈਨ ਵਿੱਚ ਮੈਨੂੰ ਅਜੇ ਤੱਕ ਨਹੀਂ ਮਿਲੀ ਹੈਗੀ ਇਨਸਾਫ ਦਿੱਤਾ ਜਾਏ ਮੈਨੂੰ ਬਹੁਤ ਖਤਰਾ ਹੈ ਨਾ ਤੋਂ ਕੱਲ ਨੂੰ ਮੈਂ ਕੰਦੀ ਵੀ ਘਰ ਆਉਣਾ ਮੈਨੂੰ ਨਾ ਤੋਂ ਛੋਟੇ ਛੋਟੇ ਮੇਰੇ ਬੱਚੇ ਹੈਗੇ ਆ ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਹੈਗਾ ਹੈ ਮੈਨੂੰ ਇਨਸਾਫ ਦਿੱਤਾ ਜਾਏ